ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ, ਮਾਲਕ ਤੁਹਾਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ। ਤੇ ਹੁਣ ਆਪਾਂ ਜਾ ਰਹੇ ਹਾਂ ਸੋਨੂੰ ਦਾ ਕਾਕਾ ਵੇਖਣ, ਤੇ ਆਪਾਂ ਦੋਵੇਂ ਹੀ ਜਾਣੇ ਆ ਨਾ?
ਦੋਵੇਂ ਆ ਕਿ ਬੀਬੀ ਕਹਿਣ ਡਈ ਆਂਦੀ ਤੁਸੀਂ ਪਹਿਲਾਂ ਜਾਓ, ਮੈਂ ਬਾਅਦ ਚ ਜਾਊਂਗੀ, ਮੈਂ ਵੇਖ ਆਊਂਗੀ ਮੈਂ ਵੀ।
ਅੱਛਾ।
ਤੇ ਵਹੁਟੀਆਂ ਵੀ ਕਹਿੰਦੀਆਂ ਜਾਣਾ ਸੀ ਕਿ ਵਾਰੀ ਵਾਰੀ ਜਾਵਾਂਗੇ ਸਾਰੇ ਜਣੇ ਵੇਖਣ।
ਆ ਤੇ ਹੁਣ ਅਸੀਂ ਤੁਰੇ ਜਾਣ ਡੇ, ਨਾਲੇ ਤੇ ਕਾਕਾ ਵੇਖ ਕੇ ਆਉਣਾ, ਨਾਲੇ ਉੱਥੇ ਜੇ ਵੀਡੀਓ ਆਖਣਗੇ ਤੇ ਬਣਾ ਲਾਂਗੇ, ਤੇ ਜੇ ਨਹੀਂ ਤੇ ਕੋਈ ਨਹੀਂ।
ਬਣਾ ਲਾਂਗੇ, ਨਹੀਂ ਤੇ ਫਿਲਹਾਲ ਤਾਂ ਅਸੀਂ ਕਾਕਾ ਵੇਖਣ ਹੀ ਚੱਲੇ, ਕਿਉਂਕਿ ਮੈਂ ਉਦੋਂ ਦਾ ਵੀ ਧਿਆਨ ਹੀ ਵੀ ਜਾਣਾ ਹੀ ਜਾਣਾ ਵੇਖਣ, ਤੇ ਕਾਕਾ ਕੱਲ ਦਾ ਘਰ ਆ ਗਿਆ ਵਾ।
ਅੱਛਾ ਹਾਂ
ਹਸਪੀਟਲ ਜਾਣ ਤੋਂ ਉਹਨਾਂ ਮਨਾ ਕੀਤਾ ਸੀ।
ਹਾਂ, ਨਿਆਣੇ ਨੂੰ, ਛੋਟਾ ਬੱਚਾ ਨਾ, ਇਹਨੂੰ ਇਨਫੈਕਸ਼ਨ ਬਹੁਤ ਜਲਦੀ ਹੁੰਦੀ ਆ।
ਤੇ ਹੁਣ ਵੀ ਆਪਾਂ ਪਹਿਲਾਂ ਜਾਣਾ ਵਾ, ਜਾ ਕੇ ਉਹਨਾਂ ਬਾਹਰ ਬਹਿਣਾ ਪਹਿਲੋਂ, ਪਾਣੀ ਧਾਣੀ ਪੀ ਕੇ ਦਸ ਮਿੰਟ ਖਲੋ ਕੇ ਫੇਰ ਅਸੀਂ ਕਾਕੇ ਲਾਗੇ ਜਾਣਾ ਵਾ।
ਹੱਥ ਧੋ ਕੇ, ਕਿਉਂਕਿ ਫੇਰ ਹੀ ਚੁੱਕਣਾ, ਫਿਰ ਫਿਰ ਅਸੀਂ ਸ਼ੁਭਦੀਪ ਸਿੰਘ ਬਾਠ ਨੂੰ ਚੁੱਕਾਂਗੇ ਜਾ ਕੇ,
ਆਹੋ, ਹੱਥ ਧੋ ਕੇ ਫੇਰ ਕਾਕੇ ਚੁੱਕਾਂਗੇ ਤੇ ਫੇਰ ਤੁਹਾਨੂੰ ਜਾ ਕੇ ਉੱਥੇ ਮਿਲਾਉਂਦੇ ਆ।
ਤੇ ਨਾਲ ਹੀ ਤੁਹਾਨੂੰ ਉੱਥੇ ਜਾ ਕੇ ਮਿਲਾਉਂਦੇ ਆ। ਤੇ ਤੁਸੀਂ ਇਦਾਂ ਕਰਿਆ ਕਰੋ ਵੀ ਸਬਸਕ੍ਰਾਈਬਰ ਜਿਹੜੇ ਆ, ਥੋੜੇ ਜਿਹੇ ਬੇਨਤੀ ਆ ਕਿ ਵੱਧ ਤੋਂ ਵੱਧ ਸਾਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ।
ਸਬਸਕ੍ਰਾਈਬ ਕਰੋ ਤੇ ਬਾਕੀ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਹੁਣ ਮਨਪ੍ਰੀਤ ਦੇ ਘਰ।
ਹਾਂ, ਤੇ ਸਾਡੇ ਚੈਨਲ ਨੂੰ। ਹਾਂ, ਬਾਕੀ ਇਹ ਆ ਵੀ ਮੈਂ ਇੱਕ ਗੱਲ ਸੋਚੀ ਆ ਵੀ ਇੱਕ ਗਾਣਾ ਬੜਾ ਫੇਮਸ ਹੋਇਆ ਵਾ, ਸਾਗਰ ਦੀ ਵਹੁਟੀ ਕੀ ਲੈਂਦੀ ਇੰਡਕਾ ਚਲਾ, ਤੇ ਉਹਨੂੰ ਬੜਾ ਪ੍ਰਮੋਟ ਕੀਤਾ ਲੋਕਾਂ ਨੇ, ਬੜਾ ਲਾਈਕ ਕੀਤਾ, ਬੜਾ ਉੱਪਰ ਚੁੱਕਿਆ।
ਹੂੰ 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 ਹੂੰ
ਪਰ ਮੈਂ ਨਾ ਕਿ ਉਹਦੇ ਤੇ ਇੱਕ ਛੋਟੀ ਜੀ ਗੱਡੀ ਆ, ਦੋ ਹਜ਼ਾਰ ਦੋ ਮਾਡਲ ਵਾ ਖਰੇ ਉਹ ਉਹ ਚਲਾਤੀ।
ਹੂੰ
ਸਾਡੇ ਪੰਜਾਬ ਦੀਆਂ ਧੀਆਂ ਜਿਹੜੀਆਂ ਉਹ ਤੇ ਜਹਾਜ਼ ਚਲਾ ਦਿੰਦੀਆਂ ਵੱਡੇ ਵੱਡੇ, ਕਿਸ ਤਰ੍ਹਾਂ ਚਲਾਉਂਦੀਆਂ ਤੇ ਕਿਹੜੇ ਕਿਹੜੇ ਵੱਡੇ ਟਰੱਕ ਚਲਾਉਂਦੀਆਂ ਕੈਨੇਡਾ ਦੀ ਧਰਤੀ ਤੇ, ਕਿੰਨਾ ਕੰਮ ਕਰਦੀਆਂ ਕੁੜੀਆਂ, ਕਿਹੜਾ ਕੰਮ ਆ ਜਿਹੜਾ ਕੁੜੀਆਂ ਕੋਲ ਨਹੀਂ ਹੁੰਦਾ।
ਆਹੋ, ਇਹ ਤੇ ਹੈ ਹੀ। ਹੂੰ ਧੀਆਂ ਵੀ ਮੁੰਡਿਆਂ ਤੋਂ ਘੱਟ ਨਹੀਂ ਗੀਆਂ, ਬਹੁਤ ਵਧੀਆ ਵਾ।
ਬਹੁਤ ਮੈਂ ਨਾ ਧੰਨ ਵਾਂ। ਤੇ ਉਹਨਾਂ ਨੂੰ ਵੀ ਥੋੜਾ ਜਿਹਾ ਜ਼ਿਆਦਾ ਲਾਈਕ ਕਰਿਆ ਕਰੋ, ਸ਼ੇਅਰ ਕਰਿਆ, ਕਿਉਂਕਿ ਪੰਜਾਬ ਦੀਆਂ ਸ਼ੇਰਨੀਆਂ ਉਹ।
ਹੂੰ
ਤੇ ਸਾਡੇ ਨੌਜਵਾਨ ਵੇਖ ਕਿਹੜੇ ਕਿਹੜੇ ਟਰਾਲੇ ਚਲਾਉਂਦੇ ਆ ਤੇ ਕਿਹੜੇ ਕਿਹੜੇ ਜਹਾਜ਼ ਚਲਾਉਣ ਡੇ ਆ।
ਇਹ ਤੇ ਹੈ ਹੀ।
ਤੇ ਇਹ
ਤੇ ਅੱਜ ਕੱਲ ਧੀਆਂ ਨੂੰ ਵੀ ਮਾੜਾ ਨਹੀਂ ਕਹਿਣਾ ਚਾਹੀਦਾ, ਧੀਆਂ ਵੀ ਬਹੁਤ ਵਧੀਆ ਵਾ। ਹੁਣ ਕੱਲ ਨੂੰ ਮੁੰਡੇ ਮੰਗਣੇ, ਕੁੜੀਆਂ ਲੱਭਦੀਆਂ ਹੀ ਨਹੀਂ ਗੀਆਂ।
ਇਦਾਂ ਇਦਾਂ ਨਹੀਂ ਨਹੀਂ,
ਮੁੰਡੇ ਵੱਧ ਗਏ, ਕੁੜੀਆਂ ਦੀ ਗਿਣਤੀ ਘਟ ਗਈ ਆ।
ਧੀਆਂ ਨੂੰ ਵੱਧ ਤੋਂ ਵੱਧ ਪਿਆਰ ਕਰੋ।
ਪਿਆਰ ਕਰੋ, ਇਹ ਤੇ ਗੱਲ ਹੈ ਹੀ ਆ।
ਹਾਂ, ਮੈਂ ਇਹ ਗੱਲ ਕਹਿੰਦਾ ਕਿ ਧੀਆਂ ਨੂੰ ਵੀ ਉਨਾ ਹੀ ਪਿਆਰ ਸਤਿਕਾਰ ਦਿਓ ਜਿੰਨਾ ਆਪਾਂ ਆਪਣੇ ਮੁੰਡਿਆਂ ਨੂੰ ਦਿੰਦੇ ਆ, ਬੱਚਿਆਂ ਨੂੰ ਦਿੰਦੇ ਆ, ਠੀਕ ਨੀ?
ਹਾਂ, ਇਹ ਤੇ ਹੈ ਹੀ।
ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ।
ਤੇ ਬਾਕੀ ਇਹ ਵੀ ਸੋਨੂੰ ਦੇ ਤੇ ਚਲੋ ਨੌ ਸਾਲ ਹੋ ਗਏ ਸੀ ਕਿਤੇ ਹਨਾ, ਅੱਖਾਂ ਪੱਕ ਗਈਆਂ ਵੇਖ ਵੇਖ ਕੇ ਵੀ ਮਾਲਕਾ ਕਦੋਂ ਦਵੇਂਗਾ, ਕਦੋਂ ਦਵੇਂਗਾ, ਤੇ ਦਿੱਤਾ ਵਾ, ਉਮਰਾਂ ਵਾਲਾ ਹੋਵੇ।
ਤੇ ਹਾਂ ਨੋ ਇਦਾਂ ਇਦਾਂ ਹੀ ਆ। ਚਲੋ ਮਾਲਕ ਨੇ ਦਿੱਤਾ ਸੱਚੇ ਪਾਤਸ਼ਾਹ। ਹਾਂ, ਉਹਦੀ ਵੱਡੀ ਵੱਡੀ ਉਮਰ ਕਰੇ ਸੱਚੇ ਪਾਤਸ਼ਾਹ।
ਚਲੋ ਫਿਰ ਚੱਲੀਏ।
ਤੇ
ਚਲੋ ਠੀਕ ਆ ਜੀ, ਮਿਲਦੇ ਆ ਮਨਪ੍ਰੀਤ ਦੇ ਘਰ ਫਿਰ ਹੁਣ।
ਉਹ ਛੋਟਾ ਜਿਹਾ ਬੱਚਾ ਵਾ, ਮਾਲਕ ਨੇ ਦਿੱਤਾ, ਤੇ ਮਾਤਾ ਪਿਤਾ ਦੀ ਗੋਦੀ ਦਾ ਸ਼ਿੰਗਾਰ। ਮਾਲਕ ਨੂੰ ਲੰਮੀ ਲੰਮੀ ਉਮਰ ਬਖਸ਼ੇ ਤੇ ਵਿੱਦਿਆ ਦਾ ਦਾਨ ਬਖਸ਼ੇ ਤੇ ਮਾਪਿਆਂ ਦਾ ਆਗਿਆਕਾਰ ਬਖਸ਼ੇ। ਤੇ ਬਾਕੀ ਤੁਹਾਨੂੰ ਮਿਲਾਉਂਦੇ ਜਾ ਕੇ ਉੱਥੇ ਸ਼ੁਭਦੀਪ ਸਿੰਘ ਬਾਠ ਦੇ ਘਰ ਜਾ ਕੇ। ਹਾਂਜੀ, ਪਹੁੰਚ ਗਏ ਆਪਾਂ ਮਨਪ੍ਰੀਤ ਕੇ ਘਰ। ਬੈਠੀ ਟੀਮ ਸਾਰੀ,
ਦੋ ਦਾ ਬਾਥਰੂਮ ਦੌੜ ਗਿਆ ਨਾਲ
ਤੇ
ਸਾਰੇ ਆ ਗਏ ਆ।
ਆਵੇ
ਸਾਰੇ ਆ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰਘਵੀਰ ਭਾਜੀ, ਸੋਨੂ ਵੀਰ,
ਸਤਿ ਸ਼੍ਰੀ ਅਕਾਲ ਜੀ।
ਉਹ ਛੱਡ।
ਸੋਨੂ ਬਾਠ ਨੂੰ ਜ਼ਿਆਦੀਆਂ ਵਧਾਈਆਂ ਬਈ।
ਆਹੋ।
ਹਾਂ
ਤੁਹਾਨੂੰ ਸਾਰਿਆਂ ਨੂੰ ਜ਼ਿਆਦਾ ਜਿਨ੍ਹਾਂ ਨੇ
ਇੱਧਰ ਕਰ, ਇੱਧਰ ਇੱਧਰ
ਸਤਿ ਸ਼੍ਰੀ ਅਕਾਲ।
ਦੁਆਵਾਂ ਕੀਤੀਆਂ।
ਸਾਰੇ ਜਾਣੇ ਆ ਗਏ ਕਾਕਾ ਵੇਖਣ।
ਹਾਂ ਹਾਂ ਸਾਰੇ ਜਾਣੇ ਕਾਕਾ ਵੇਖਣ ਆਏ ਅੱਜ।
ਮਨਜੀਤ ਰਘਬੀਰ ਵੀ ਆ ਗਏ। ਤੁਸੀਂ ਤੇ ਵੇਖ ਕੇ ਕਰਦੇ ਹੁਣ ਆਏ ਆ?
ਨਹੀਂ ਆਏ
ਨਹੀਂ ਗੱਲ
ਨਹੀਂ ਵੇਖ ਕੇ।
ਕੱਲ,
ਆਏ ਸੀ ਕੱਲ।
ਉਹ ਕੱਲ ਵੇਖ ਗਏ ਆ।
ਕੱਲ ਆਏ ਕੱਲ।
ਮੈਂ ਫੋਨ ਕਰਕੇ ਆਇਆ ਹਾਂ।
ਅੱਛਾ।
ਮੈਂ ਆ ਸਕਦੇ ਆ ਪਰਵਾਨਾ ਦਾ ਉਹ ਕਿਉਂ ਕਿ
ਨਹੀਂ, ਹਸਪੀਟਲ ਵਿੱਚ ਬੰਦ ਸੀਗਾ,
ਨਹੀਂ, ਉੱਥੇ ਦੀ ਗੱਲ ਹੀ ਉਹ
ਨਹੀਂ ਨਹੀਂ
ਘਰ ਤੇ ਖੋਲੀ ਆ।
ਉੱਥੇ ਪੇਸ਼ ਨਹੀਂ ਜਾਂਦੀ, ਇੱਥੇ ਦੀ ਕੋਈ ਗੱਲ ਨਹੀਂ।
ਆਹੋ, ਉਹ ਤਾਂ ਹੈ ਹੀ।
ਉੱਥੇ ਤੇ ਫਿਰ ਤੈਨੂੰ ਪਤਾ ਸਾਰੇ ਭੈਣ ਭਰਾ ਵੀ ਆਏ ਸੀ ਨਾ।
ਤੂੰ ਉਦੋਂ ਸੁਣਿਆ ਝਿੜਕਾਂ ਪੈਂਦੀਆਂ ਕਿ ਨਹੀਂ?
ਨਹੀਂ, ਮੈਨੂੰ ਸਾਬੀ ਨੇ ਦੱਸਿਆ, ਮੈਂ ਤਾਂ ਅੰਦਰ ਕਾਕਾ ਚੁੱਕ ਕੇ ਬੈਠੀ ਸੀ ਹਸਪੀਟਲ ਦੇ।
ਮੈਂ ਤੇ ਚੁੱਪ ਕਰਕੇ ਤੇ ਤੁਰੀ ਜਾਣ ਡਈ ਉਹ ਥੀਏਟਰ ਚੋਂ ਬਾਹਰ ਨਿਕਲਿਆ ਆਪਰੇਸ਼ਨ ਥੀਏਟਰ ਚੋਂ।
ਤੇ ਉਹਨੇ ਇਹਨੂੰ ਘੇਰ ਲਿਆ।
ਕਹਿੰਦੀ ਮਨਪ੍ਰੀਤ ਇੱਧਰ ਆ, ਮਨਪ੍ਰੀਤ ਤੇ ਜੋ ਸੁਣਾਉਣ ਲੱਗੀ।
ਮੈਂ ਤਾਂ ਅੰਦਰ ਬੈਠੀ ਸੀ ਹਸਪੀਟਲ ਮੈਂ
ਕਹਿੰਦੇ ਤੇ ਓਦਾਂ ਭਲੇ ਲਈ ਆ।
ਪਤਾ ਹੈ ਤਾਂ ਸਹੀ ਆ।
ਨਹੀਂ ਹੈ
ਉਹ ਨਾ ਅੰਦਰ ਆਣ ਕੇ ਗੁੱਸੇ ਹੋਣ ਡਈ ਸੀ ਜਦੋਂ ਸਾਰੀਆਂ ਨੂੰ, ਤੇ ਉਹ ਏਡੀ ਸੋਹਣੀ, ਮੈਨੂੰ ਉਹਦਾ ਗੁੱਸਾ ਥੋੜੀ ਦਿਖਣ ਡਿਆ, ਮੈਂ ਤਾਂ ਉਹਦੇ ਮੂੰਹ ਵੱਲ ਵੇਖਣ ਡਈ।
ਨਹੀਂ, ਸੋਹਣੀ ਬਹੁਤ ਆ।
ਸੋਹਣੀ ਬੜੀ, ਮੈਨੂੰ ਉਹ ਲੱਗੇ ਵੀ ਭਾਵੇਂ ਘੰਟਾ ਖਲੋਤੀ ਰਹੇ ਗੁੱਸੇ ਹੋਈ ਜਾਏ, ਪਰ ਮੈंने ਵੇਖੀ ਜਾ।
ਸੋਹਣੀ ਤਾਂ ਬਹੁਤ ਮੈਡਮ।
ਨਹੀਂ,
ਯਾਰ ਉਹਨੇ ਟੈਟੂ ਟੂਟੂ ਵੀ ਆਇਆ, ਉਹਨੇ ਬੜਾ ਕੁਝ ਬੋਲਿਆ ਪਰ ਆਪਾਂ ਉਹਨੇ ਬੜਾ ਕੁਝ ਬੋਲਿਆ ਦੀਦੀ, ਪਰ ਆਪਾਂ ਮਾਸਾ ਫੀਲ ਨਹੀਂ ਕੀਤਾ ਉਹਦੇ ਸੋਹਣੇ ਦੇਖੇ ਯਾਰ।
ਉਹਨੇ ਬੜਾ ਕੁਝ ਬਣਾਏ ਨਾ, ਉਹ ਵੀ ਬੜੇ ਉਹਦੇ ਸੋਹਣੇ ਲੱਗਦੇ, ਪਤਾ ਨਹੀਂ ਮੈਨੂੰ ਰਾਤ ਬਣਾਏ ਸ਼ਾਇਦ। ਕੀ ਟੈਟੂ ਮੈਂ ਨਹੀਂ ਵੇਖੇ ਟੈਟੂ। ਮੈਨੂੰ ਤੇ ਝਿੜਕਾਂ ਬੜੀਆਂ ਪੈਂਦੀਆਂ।
ਕਿੱਦਾਂ ਕਹਿੰਦੇ ਆਂਦੇ ਨੇ ਰੱਜ ਕੇ ਚਲ ਗਿਆ ਵਾ
ਮੈਂ ਲੰਮੇ ਪਿਆ,
ਹੈ, ਉਹਨੇ ਰੱਜ ਕੇ ਜਲੀਲ ਕੀਤਾ,
ਰੱਜ ਕੇ ਜਲੀਲ ਕੀਤਾ।
ਮੈਂ
ਮੈਂ
ਫੋਨ ਵਾਲਾ ਕਿੱਥੇ ਚਲ ਗਿਆ ਵਾ?
ਲੰਮੇ ਫੀਮ ਖਾਧੀ, ਫੀਮ ਖਾਧੀ।
ਸੋਹਣ ਪੁਣੇ ਚ ਮਾਸਾ ਫੀਲ ਨਹੀਂ ਕੀਤਾ।
ਮੈਂ ਮੈਂ
ਨਹੀਂ ਸੱਚੀ ਸੋਹਣੀ।
ਨਾਲੇ ਗਾਲਾਂ ਜਿਹਨੂੰ ਪੈਂਦੀਆਂ ਉਹਨੂੰ ਪੈਂਦੀਆਂ, ਮੈਨੂੰ ਤੇ ਉਹੀ ਸੋਹਣੀ
ਕੁਰਸੀ ਤੇ ਪਿਆ। ਪਹਿਲਾਂ ਤੇ ਮੈਨੂੰ ਹੋਸ਼ ਕੋਈ ਨਹੀਂ, ਜਦੋਂ
ਮੈਂ ਤੇ
ਲੱਗਣ ਡਈ।
ਚੱਲ ਗਈ ਕਰਕੇ ਉੱਥੇ ਤੇ ਚਲ ਗਈ ਨਾ, ਮੈਂ ਫੇਰ ਵੇਖੀ, ਮੈਂ ਮਗਰੋਂ ਆਵਾਜ਼ ਮਾਰ ਲਈ, ਮੈਂ ਮੈਡਮ ਜੀ,
ਰਮਾਨ ਦਾ ਕਾਕਾ ਚੁੱਕ ਕੇ ਨਾ ਜਦੋਂ ਉਹ ਆਈ ਏਦਾਂ ਬੋਲਣ ਡਈ, ਮੈਂ ਉਹਦੇ ਵੱਲ।
ਫੋਨ ਕਿੱਥੇ ਲੈ ਗਿਆ ਵਾ?
ਉਹ ਵੇਖਣਾ ਵੀ ਆਉਂਦਾ।
ਤੈਨੂੰ ਫੜਾ ਗਿਆ ਵਾ?
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ। ਆਂਦੀ ਕੋਈ ਗੱਲ ਨਹੀਂ।
ਜਿਹਦੇ ਤੂੰ ਰਹਿੰਦਾ ਧੰਨਵਾਦ ਕਰਦਾ, ਮੇਰਾ ਹਾਸਾ ਆਈ ਜਾਵੇ। ਮੈਂ ਕਿਹਾ ਇਹ ਜਾਣ ਕੇ ਬੁਲਾਉਣ ਦਾ ਮਾਰਾ ਨੂੰ ਬੁਲਾਉਣ ਦੇ।
ਆਹੋ। ਬੜੀ ਸੋਹਣੀ, ਮੈਂ ਤੇ ਉਹਦੀ ਝਿੜਕ ਸੁਣੀ ਨਹੀਂ, ਉਹਦਾ ਮੂੰਹ ਵੱਲ ਵੇਖਦੀ ਰਹੀ।
ਆਹੋ। ਮੈਂ ਤੇ ਭੈਣਾ ਇੱਕ ਦਿਨ ਮੈਨੂੰ ਦਾ ਲੱਗ ਗਿਆ, ਮੈਂ ਵੀ ਗਈ ਕਿਸੇ ਦੇ ਬਾਹਰ, ਮੈਂ ਉੱਧਰ ਵੇਖ ਲਈ।
ਮੈਂ ਤੇ ਜਦੋਂ ਮੰਮੀ ਦਵਾਈ ਲੈਂਦੇ, ਮੈਂ ਤਾਂ ਉਹਦੀ ਫੋਟੋ ਹੀ ਵੇਖਦਾ ਉੱਥੇ ਯਾਰ।
ਅੱਛਾ।
ਨਹੀਂ ਨਹੀਂ, ਵੇਖੀ ਮੇਰਾ ਜੀ ਕਰੇ ਅੰਦਰੇ ਬੈਠੀ ਰਵਾਂ ਪਹਿਲੇ ਇੱਥੇ, ਪਰ ਯਾਰ ਕਈ ਕਈ ਸੋਹਣੇ ਬੜੇ
ਚਾਹ ਹੀ ਆਏ ਤੇ
ਨਹੀਂ,
ਹੁੰਦੇ ਆ
ਬੜੇ ਹਨਾ,
ਇਹ
ਹਨਾ।
ਬਹੁਤ ਸੋਹਣੀ।
ਦੁਨੀਆ ਸੋਹਣੀ ਬੜੀ, ਪਰ ਉਹਦੀ ਵੱਖਰੀ ਲੁੱਕ ਜੀ ਆ, ਉਹਦੀ
ਨਹੀਂ ਯਾਰ, ਇੱਕ ਗੱਲ ਵੀ ਹੈਗੀ ਆ।
ਪਰਸਨੈਲਿਟੀ ਮਤਲਬ
ਬੰਦਾ ਨਹੀਂ,
ਪਰਸਨੈਲਿਟੀ ਹੈਗੀ।
ਚੱਜ ਨਾਲ ਦੱਸੂਗੀ ਹੁਣ।
ਕੁੜੀਆਂ ਬੁੜੀਆਂ ਤੋਂ ਨਹੀਂ ਤੇ ਨਹੀਂ ਸਾੜਾ ਕਰਦੀਆਂ, ਪਰ ਉਹ ਸੋਹਣੀ ਬੜੀ।
ਸਾੜੇ ਕਰ, ਪਰ ਮੈਂ ਮਾਸਾ ਨਹੀਂ ਕੀਤਾ, ਮੈਨੂੰ ਬੜੀ ਵਧੀਆ ਲੱਗੀ।
ਨਹੀਂ ਨਹੀਂ, ਮੈਨੂੰ ਤਾਂ ਆਪ ਬੜੀ ਸੋਹਣੀ ਲੱਗਣ ਡਈ।
ਉਹ ਪਤਾ ਕਿਉਂ ਵੱਖਰੀ ਲੱਗਦੀ ਹੈ? ਉਹਨੂੰ ਜੋ ਵੀ ਪਾ ਲੈਂਦੀ ਹੈ ਨਾ, ਉਹ ਜੱਚਦਾ।
ਜੱਚਦਾ ਵਾ।
ਜੱਚਦਾ ਵਾ। ਇੱਕ ਤੇ ਹੁੰਦਾ ਨਾ ਕੰਨ ਕੱਲਾ ਗੋਰਾ ਰੰਗ, ਉਹਨੂੰ ਉਹਦੀ ਪਰਸਨੈਲਿਟੀ ਵੀ ਪਰਸਨੈਲਿਟੀ
ਹਾਂ, ਪਰਸਨੈਲਿਟੀ ਬੜੀ।
ਉਹ ਬੋਲਦੀ ਰਹੀ, ਪਰ ਬਾਅਦ 'ਚ ਸਾਰੇ ਕਹਿੰਦੇ ਬੜਾ ਬੋਲੀ। ਮੈਂ ਕਿਹਾ ਦੱਸ, ਪਰ ਮੈਨੂੰ ਤਾਂ ਲੱਗਾ ਹੀ
ਨਹੀਂ, ਉਹਦਾ ਨਾਂ ਵੀ ਦਵ ਲੋਕਾਂ ਨੇ ਕਹਿਣਾ ਉਹਦੀ ਕਿਹਦੀ ਉਹਦੀ ਕਿਹਦੀ।
ਨਹੀਂ,
ਪਾ ਡਾਕਟਰ ਪਾਰੁਲ ਮਹਾਜਨ।
ਪਾਰੁਲ ਮਹਾਜਨ।
ਪਰ
ਗੱਲ ਸੁਣੋ ਵੀ ਗੁੱਸੇ ਭਾਵੇਂ ਮੈਡਮ ਜਿੰਨਾ ਮਰਜ਼ੀ ਹੋਈ ਆ, ਪਰ ਗੁੱਜਾ ਗੁੱਜਾ ਤੇ ਫੇਰ ਵੀ ਸਾਰੇ ਜਾਣੇ ਵੇਖ ਹੀ ਆਏ। ਸਾਹਬ ਹੋਣੀ ਵੀ ਵੇਖੇ ਵਿੱਚ, ਮੈਂ
ਹਾਂ,
ਹਾਂ।
ਜੋਤੀ ਹੋਣੀ ਵੀ, ਸਾਰੇ ਜਾਣੇ ਵੇਖੇ ਵਿੱਚ।
ਉਦਣ ਹੀ ਰੌਲਾ ਜ਼ਿਆਦਾ ਪਿਆ ਜਿੱਦਾਂ ਸਭ ਨੇ।
ਉਦਣ ਹੀ ਮੈਂ ਅੰਦਰ ਚੁੱਕ ਕੇ ਬੈਠੀ ਆ, ਸਾਰੇ
ਇਹ ਰੌਲਾ ਹੀ ਉਦਣ ਪਿਆ ਵਾ।
ਅੱਛਾ ਅੱਛਾ।
ਹੀ ਆ ਗਏ ਪੈਣ ਲੱਗੇ, ਰੌਲਾ ਹੀ ਉਦਣ।
ਅਸੀਂ ਬਚ ਗਏ ਆ, ਕੁਲਜੀਤ ਹੋਣੀ ਸਾਡੀਆਂ ਤਿਆਰ ਹੋਈਆਂ।
ਨਹੀਂ ਯਾਰ, ਅਸੀਂ ਨਹੀਂ ਜਾਣਾ ਸੀ, ਸਾਨੂੰ ਇਹ ਕੰਮ ਹੀ ਦੋ ਇਦਾਂ ਦੇ ਪੈ ਗਏ ਜਿਹਦੇ ਕਰਕੇ ਸਾਨੂੰ ਜਾ ਨਹੀਂ ਹੋਇਆ।
ਹੂੰ। ਤੇ ਬਾਕੀ ਜਦ ਹਸਪੀਟਲ ਵਿੱਚ ਜਾਓ ਤੇ ਪੰਜ ਮਿੰਟ, ਦਸ ਮਿੰਟ ਬਹਿਣਾ, ਪੰਦਰਾਂ ਮਿੰਟ ਬਹਿ ਜੂ ਕੋਈ, ਰਾਹ 'ਚ ਤੁਰੇ ਰਹਿਣਾ।
ਨਹੀਂ, ਉਹ ਤੇ ਉਹ ਫਿਰ ਅਸੀਂ ਆਪ ਹੀ ਮਨਾ ਕੀਤਾ ਸੀਗਾ ਵੀ ਆਪਾਂ ਘਰ ਆ ਜਾਂਗੇ ਫੇਰ ਏਦਾਂ।
ਘਰ ਆ ਜਾਂਗੇ, ਨਾਲੇ ਘੜੀ ਵੱਧ ਘੱਟ ਜਿੰਨਾ ਚਿਰ ਮਰਜ਼ੀ ਬਹੋ ਆਪਣੇ ਭੈਣ ਭਰਾ ਲਾਗੇ ਤੇ ਹੋਰ ਜ਼ਿਆਦਾ ਵਧੀਆ ਲੱਗਦਾ ਵਾ ਉੱਥੇ ਤੇ ਬਸ।
ਨਾਲੇ ਯਾਰ ਉਹ ਗੱਲ ਬਿਲਕੁਲ ਸਹੀ ਜੇ ਤੁਹਾਡਾ ਮਤਲਬ ਬਿਮਾਰੀ ਨਾ ਉਦੋਂ ਉਹਨਾਂ ਨੇ ਵੀ ਬੜਾ ਹੀ ਗੁੱਸਾ ਕੀਤਾ ਵੀ ਲਾਗੇ ਬਹੁਤੇ ਇਨਫੈਕਸ਼ਨ ਬਹੁਤ
ਇਹ ਤਿੰਨ ਜਣੇ ਹੀ ਲਾਗੇ
ਨਹੀਂ, ਉਹ ਆਪਣੀ ਜਗ੍ਹਾ ਉਹ ਸਹੀ ਨੇ।
ਸਹੀ ਆ। ਸੋਨੂੰ ਵੀਰ, ਤੇ ਮੇਲਾ ਵੀ ਜ਼ਿਆਦਾ ਲੱਗ ਗਿਆ।
ਜਦੋਂ ਮੇਰੀ ਗੱਲ ਕੋਈ ਨਹੀਂ, ਉਹਦਾ ਇਹ ਗੱਲ ਨੂੰ ਸਮਝਦਾ ਨਹੀਂ, ਪਰ ਸਮਝਣਾ
ਬਾਹਰ ਭਰਿਆ, ਅੰਦਰ ਭਰਿਆ।
ਉਹ ਸੱਚ ਨਾ ਡਾਕਟਰ ਦਾ ਵੀ ਨਹੀਂ ਕਸੂਰ, ਨਜ਼ਰ ਪੱਟੂ ਉਹ ਏਡਾ ਵੱਡਾ ਚਲ ਗਿਆ ਸੀ ਉੱਥੇ।
ਅੱਛਾ।
ਆਹੋ।
ਇਹ ਵੀ ਗੱਲ ਹੋ ਗਈ।
ਆ ਬੜੀ ਤਗੜੀ।
ਚੱਲ ਅੱਛਾ ਹੋ ਕੋਈ ਸੁੱਖ ਨੂੰ ਆਖਣ ਡਿਆ ਹੋਣਾ ਲੱਗਦਾ।
ਹੋਰ ਉਹਨੇ ਕੀ ਕਹਿਣਾ?
ਮੈਂ ਕਿਹਾ ਉਸ ਦੀ ਗੱਲ ਕਰਨਾ, ਮੈਂ ਤਾਂ ਹੀ ਚੁੱਪ ਕਰ ਗਈ ਗਾੜੀ। ਮੈਂ ਹੋ ਸਕਦਾ ਸ਼ੇਅਰ ਨਾ ਕਰਨ ਵਾਲੀ।
ਸਭ ਤੋਂ ਪਹਿਲਾਂ ਮਨਪ੍ਰੀਤ ਸਮਝੀ।
ਮੈਂ ਵੀ ਸਮਝ ਗਈ, ਤਾਂ ਕਿਹੜਾ ਟੇਢਾ ਵੇਖਣ ਡਈ, ਮੈਨੂੰ ਹੀ ਕਹਿਣ ਲੱਗਾ ਹੀ ਇਹ।
ਜਦੋਂ ਸਾਡਾ ਗੁਰਨਵਾਜ ਹੋਇਆ ਸੀ ਨਾ,
ਕੁਛ ਨਹੀਂ, ਮੈਂ ਸਭ ਅੰਦਰ ਉਧਰ ਬਾਹਰ
ਤੂੰ ਨਜ਼ਰ ਪੱਟੂ ਸੀ ਨਾ।
ਮਨਪ੍ਰੀਤ, ਜਦੋਂ ਗੁਰਨਵਾਜ ਹੋਇਆ ਤੇ ਆਪਾਂ ਘਰ ਵੀ ਲੈ ਆਏ ਸੀ ਨਾ, ਉਹ ਤਾਂ ਵੀ ਆਂਦੇ ਵੀ ਇੱਕ ਮਾਂ ਇੱਕ ਜਣਾ ਲਾਗੇ, ਹੋਰ ਦੋ ਜਾਣੇ ਚਾਹੀਦੇ ਆ।
ਜਿਹੜੀਆਂ ਖਲੋਤੀਆਂ
ਛੋਟਾ ਹੁੰਦਾ ਵਾ।
ਤੇ ਸਾਡੇ ਮਤਲਬ ਉਹ ਛੋਟੀ ਦਰਾਣੀ ਦੀ ਕੁੜੀ ਬਹਿ ਗਈ ਲਾਗੇ ਤੇ ਦੂਜੇ ਨਿਆਣੇ ਨੂੰ ਬਾਹਰ ਕੱਢਤਾ, ਤੇ ਪਹਿਲਾਂ ਕੁੜੀਆਂ ਹੀ ਸੜ ਸੜ ਮਰ ਗਈਆਂ ਇੱਕ ਦੂਜੇ ਤੋਂ। ਉਹ ਜ਼ਿਆਦਾ ਚੰਗੀ, ਉਹਨੂੰ ਅੰਦਰ ਵਾੜ ਲਿਆ, ਸਾਨੂੰ ਕਹਿਤਾ ਮਾਸੀ ਨੇ ਬਾਹਰ ਚਲ ਜਾ। ਆਪਾਂ ਡਰਦੇ ਸੀ ਵੀ ਆਪਾਂ ਇੰਨਾ ਪੈਸਾ ਲਾ ਕੇ ਆਏ ਆ।
ਨਹੀਂ ਕਿਹਾ ਜਾਂਦਾ ਹਨਾ, ਕਿਉਂਕਿ ਜਿਹੜਾ ਜਿਹਨੇ ਕਹਿਣਾ ਵਾ ਨਾ, ਉਹਦੇ ਤੇ ਹਰ ਇੱਕ ਨੂੰ ਹੋ ਜਾਂਦਾ।
ਹੋ ਜਾਂਦਾ ਵਾ। ਤੇ ਪਰ ਆਪਣੇ ਆਪ ਹੀ ਸਾਨੂੰ ਚਾਹੀਦਾ ਵਾ ਕਿ ਆਪਾਂ ਉਸੇ ਹਿਸਾਬ ਨਾਲ ਬੱਚੇ ਲਾਗੇ ਜਾਈਏ।
ਉਹ ਉਹ ਵੀ ਤੇ ਉਹਨਾਂ ਸਾਨੂੰ ਕਹਿੰਦੇ ਸੀ ਵੀ ਇਹ ਡਾਕਟਰ ਦ- ਵੀ ਬੱਚੇ ਵਾਲੇ ਕਮਰੇ ਦੇ ਵਿੱਚ ਚਾਹ ਪਾਣੀ ਕੋਈ ਨਹੀਂ, ਮੈਸ ਬਣਾਈ ਆ, ਪਰ ਅਸੀਂ ਚੀਜ਼ ਵਰਤਣੀ ਹੈ ਨਹੀਂ, ਉਹ ਅਸੀਂ ਉੱਥੇ ਉੱਥੇ
ਬਹਿਣਾ ਨਿਆਣੇ ਦੇ ਸਿਰ ਤੇ ਲਾਗੇ ਆ।
ਉਹ ਕਹਿੰਦੀ ਮੱਖੀ ਪਤਾ ਤੁਹਾਨੂੰ ਕਿੰਨੀ ਇਨਫੈਕਸ਼ਨ ਕਰਦੀ, ਜੇ ਤੁਸੀਂ ਚਾਹ ਪਾਣੀ ਇੱਥੇ ਵਰਤਾਓਗੇ ਇਨਫੈਕਸ਼ਨ ਆਉਣੀ ਆ, ਵੀ ਉਹ ਮੈਸ ਕਾਹਦੇ ਵਾਸਤੇ ਬਣਾਈ ਉੱਥੇ ਉਹਨਾਂ ਨੇ ਉਹ ਮਤਲਬ ਕੁਰਸੀਆਂ ਮੇਜ਼ ਲਾਏ।
ਬਣਾਈ। ਉਹਨਾਂ ਦੇ ਜੋੜੇ ਪਾ ਕੇ ਵੀ ਨਾ ਬੱਚੇ ਲਾਗੇ ਜਾਓ ਅੰਦਰ, ਜੋੜਾ ਬਾਹਰ ਪਾ ਕੇ ਜਾਓ।
ਨਹੀਂ, ਉਹ ਵੀ ਸੱਚੇ ਹੁਣ ਜਿਹੜਾ ਕੋਈ ਰਿਸ਼ਤੇਦਾਰ ਭੈਣ ਭਰਾ ਮਿਲਣ, ਉਹ ਕਿਹੜਾ ਥੱਲੋਂ ਜਿਹੜਾ ਹੱਥ ਧੋ ਕੇ ਹੁੰਦਾ।
ਆਹੋ।
ਐਦਾਂ ਜਿੱਦਾਂ ਦੇ ਹੱਥ ਆਪਣੇ ਹੁੰਦੇ ਮੋਟਰਸਾਈਕਲ ਚਲਾਉਂਦੇ ਆ, ਕਈ ਜੀਵ ਜੰਤੂ ਲੱਗੇ ਹੁੰਦੇ, ਐਦਾਂ ਹੀ ਨਿਆਣਾ ਚੁੱਕਣੇ ਜਾ ਕੇ।
ਉਦਾਂ ਚੱਲ ਜਾਈਦਾ।
ਮੈਂ ਭੱਜ ਜਾ ਕੇ ਪਹਿਲਾਂ ਹੱਥ ਧੋ ਕੇ ਫਿਰ ਮੁੰਡਾ ਚੁੱਕਿਆ।
ਤੂੰ ਸਿਆਣੀ ਨਾ ਜਾਂਦੀ।
ਚਲੋ ਚਾਹ ਪਾਣੀ ਪੀ ਲਿਆ ਵਾ, ਚਲੋ ਚੱਲੀਏ ਵੇਖੀਏ।
ਬਾਥਰੂਮ ਚ ਵੜ ਕੇ ਮੈਂ
ਸ਼ੁਭਦੀਪ ਸਿੰਘ ਬਾਠ ਨੂੰ ਵੇਖੀਏ ਹੁਣ।
ਚਲੋ ਚਲੋ।
ਚਲੋ ਆ ਜਾਓ ਫਿਰ, ਆ ਜਾਓ।
ਏਦਾਂ ਹੀ ਆਖਿਆ ਕਿ ਸਾਹਿਬ ਨੇ ਆਉਣ ਲੱਗਿਆ ਕਿ ਆਪਾਂ ਸ਼ੁਭਦੀਪ ਸਿੰਘ ਬਾਠ ਨੂੰ ਵੇਖਣ ਚੱਲੇ ਆ।
ਠੀਕ ਆ।
ਵੇਖੋ ਤੇ।
ਤੁਸੀਂ ਵੇਖ ਆਏ ਆ?
ਹਾਂ।
ਚਲੋ
ਪੁੱਤ ਜੀ, ਸਤਿ ਸ਼੍ਰੀ ਅਕਾਲ ਜੀ।
ਬਹੁਤ ਠੰਡ ਲੱਗਣ ਡਈ ਆ।
ਵਧਾਈਆਂ ਮੇਰੇ ਪੁੱਤ ਨੂੰ ਬਹੁਤ ਬਹੁਤ। ਸ਼ੁਕਰ ਆ, ਸ਼ੁਕਰ ਆ, ਮੇਰੇ ਮਾਲਕ ਨੇ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ। ਹੋ ਉਹ ਸੋਨੂੰ ਬਾਠ ਹੋਣੀ ਆ ਓਏ।
ਨਿੱਕਾ ਬਾਠ।
ਬੱਲੇ ਬੱਲੇ ਬੱਲੇ, ਸ਼ੁਭਦੀਪ ਸਿੰਘ ਓਏ, ਉਹ ਸ਼ੁਭਦੀਪ ਸਿੰਘ ਹੈ, ਬੱਲੇ ਬੱਲੇ ਬੱਲੇ।
ਬਹੁਤਾ ਲਿੱਸਾ ਵਾ ਸੁਮਨ।
ਹੂੰ?
ਬਹੁਤਾ ਲਿੱਸਾ ਵਾ।
ਆਹ ਕੋਈ ਨਹੀਂ, ਕੋਈ ਨਹੀਂ।
ਭਲਾਨ ਬਣ ਜਾਣਾ ਵੱਡਾ ਭਲਾਨ ਕੇ।
ਆਉਂਦੇ ਸਾਲ ਨੂੰ ਹੋਰ ਜਵਾਨ।
ਆਹੋ ਕਿ ਵੱਡਾ ਹੋ ਜਾਣਾ। ਇੱਧਰ ਨੂੰ ਮੂੰਹ ਕਰਾਂ ਦੋ ਵੱਲ, ਪਰ ਸੂਤਰ ਜਿਹਾ ਨਹੀਂ ਰਿਹਾ ਥੱਲੇ।
ਆ ਥੱਲੇ ਸਰਾਣਾ।
ਸ਼ੁਭਦੀਪ ਸਿੰਘ ਬਾਠ ਸਾਹਿਬ,
ਇਹ ਬਾਠ ਸਾਹਿਬ ਆ, ਬਾਠ।
ਤੁਸੀਂ ਇੰਨੀ ਵੇਟ ਕਰਾਉਣੀ ਮੰਮਾ ਪਾਪਾ ਦੀ, ਦਾਦੀ ਦਾਦੂ ਦੀ ਇੰਨੀ ਵੇਟ ਕਰਾਉਣੀ ਸੀ ਤੁਸੀਂ?
ਤੁਸੀਂ ਕਿੰਨੇ ਚਿਰਾਂ ਬਾਅਦ ਆਏ ਆ?
ਉਹ ਕਹਿੰਦਾ ਉਹ ਕਹਿੰਦਾ ਬਾਬੇ ਨੇ ਜਦੋਂ ਮੈਨੂੰ ਘਲਾਉਣਾ ਸੀ, ਮੈਂ ਉਦੋਂ ਹੀ ਆਉਣਾ ਸੀ।
ਉਦੋਂ ਹੀ ਆਉਣਾ ਸੀ ਕਿ ਚਲੋ ਬਾਬੇ ਦਾ ਭਲਾ ਹੋਵੇ ਸੱਚੇ ਪਾਤਸ਼ਾਹ ਦਾ, ਜਿੰਨੇ ਚਲੋ ਟਾਈਮ ਨਾਲ ਹੀ ਕਿਰਪਾ ਕਰਤੀ ਆ ਫੇਰ ਵੀ ਹਨਾ।
ਆਹੋ। ਸ਼ੁਕਰ ਆ ਮਾਲਕ ਨੇ ਘਲਾਇਆ। ਆਹ। ਆ ਜਾ ਗੁਰਵਰ, ਤੂੰ ਵੀ ਆ ਜਾ।
ਆ ਆ ਪੁੱਤ।
ਆ ਮੇਰਾ ਪੁੱਤ ਆ। ਮੈਂ ਮੈਂ ਚੁੱਕਿਆ ਨਹੀਂ ਤੈਨੂੰ, ਉਹ ਉਹ ਚੁੱਕਿਆ ਨਹੀਂ ਮੈਂ ਚੁੱਕਿਆ ਨਹੀਂ।
ਆਈ ਉਹ ਨਾਲ ਲੱਗ ਗਿਆ ਉਸੇ ਵੇਲੇ ਹੀ, ਇਹਨੂੰ ਪਤਾ ਲੱਗ ਗਿਆ ਵੀ ਆ ਗਈ ਆ।
ਹੈਂ? ਆ ਚੱਕ ਤਾਂ ਲੱਗ ਗਿਆ ਵੀ ਆ ਗਏ ਆ ਗਏ।
ਆਹੋ।
ਹਾਂ।
ਸ਼ੁਭਦੀਪ, ਓਏ ਸ਼ੁਭਦੀਪ ਸਿੰਘ, ਹਾਂ ਕੀ ਜੀ, ਹੋਰ ਨੀਂਦਾਂ ਆਈਆਂ?
ਤੋ
ਸੋਨੂੰ ਤੇਰੇ ਵਰਗਾ ਨਿਰਾ ਹੀ।
ਹਾਂ ਤੇ
ਹਾਂ, ਸੋਨੂੰ ਤੇ ਹੀ ਆ।
ਸੁਮਨ ਤੇਰੇ ਵਰਗਾ ਕੀ ਆ? ਆਪਣਾ ਵੀ ਦੱਸ ਦੇ ਹਿਸਾਬ ਕਿਤਾਬ ਤੂੰ।
ਹਾਂ, ਤੁਹਾਨੂੰ ਪਤਾ।
ਤੇਰੇ ਵਰਗਾ ਲੰਮਾ ਹੋ ਜਾਊਗਾ ਹਨਾ, ਹਨਾ ਰਘਬੀਰ ਕਿ ਨਹੀਂ?
ਮੈਨੂੰ ਤੇ ਨੱਕ ਲੱਗ
ਇਹ ਸਵਾ ਮਹੀਨੇ ਤੋਂ ਬਾਅਦ ਪਤਾ ਲੱਗਣਾ ਕਿਹਦੇ ਵਰਗਾ ਹੁੰਦਾ।
ਹੂੰ,
ਆਹੋ,
ਨੱਕ ਸੁਮਨ ਵਰਗਾ ਵਾ।
ਸਹੀ ਗੱਲ ਆ।
ਅਜੇ ਨਿਆਣੇ ਰੰਗ ਬਦਲਦੇ ਆ ਨਾ।
ਨਿਆਣੇ ਕਈ ਰੰਗ ਬਦਲਦੇ ਆ।
ਨੱਕ ਆਂਦਾ ਸੁਮਨ ਵਰਗਾ ਵਾ, ਸਾਹਿਬ ਆਂਦਾ।
ਨਹੀਂ, ਸੁਮਨ ਦਾ ਤਿੱਖਾ ਨੱਕ,
ਮੈਨੂੰ ਤਾਂ ਐਂ ਲੱਗਦਾ ਜਿਵੇਂ ਸੁਮਨ ਤੇ ਆ।
ਹੈ।
ਸੁਮਨ ਦਾ ਨੱਕ ਤਿੱਖਾ ਵਾ।
ਆਹੋ, ਤੇ ਇਹਦਾ ਵੀ ਤਿੱਖਾ ਹੀ ਹੋ ਜਾਣਾ ਵਾ ਕਿ।
ਮੇਰੇ ਵਰਗਾ, ਮੇਰਾ ਚੌੜਾ ਸਗੋਂ ਜੇ।
ਹਾਂ।
ਚੱਲ ਦੱਸ ਕਾਕੇ, ਤੂੰ ਕਿਹਦੇ ਵਰਗਾ ਸ਼ੁਭਦੀਪ?
ਉਹ ਕਾਕਾ ਕੀਤਾ ਬਾਨੀ ਗਜਾ।
ਆ ਕਿਹਦਾ ਕਾਕਾ ਵਾ ਗੁਰਵਰ?
ਉਹ ਕਹਿੰਦਾ ਮੇਰਾ ਨੱਕ ਵੀ।
ਉਹ ਆਪਣੇ ਨੱਕ ਨੂੰ ਹੱਥ ਲਾਉਣ ਡਿਆ।
ਤੇਰਾ ਨੱਕ ਵੀ ਠੀਕ ਹੈ ਤੇਰਾ ਨੱਕ, ਹਾਂ ਇਹ ਤੇਰੇ ਤੇ ਗਿਆ ਈ ਉਹ ਉਹ ਤੇਰੇ ਤੇ ਗਿਆ ਈ ਓਏ।
ਕੀ ਜੀ? ਬਹੁਤ ਰੌਲਾ ਪਾਇਆ ਦਾਦੀ ਨੇ ਆਣ ਕੇ ਹਨਾ, ਦਾਦੀ ਨੇ ਬਹੁਤ ਰੌਲਾ ਪਾਇਆ ਆਣ ਕੇ, ਦਾਦੀ ਖਾਣੀ ਨਾ ਖਾ ਕਹਿ ਮੇਰੇ।
ਉਹਦੀ ਦਾਦੀ ਦਾ ਸ਼ੁਭ ਹੈ।
ਹੂੰ।
ਇਹ ਜੇ ਜਿਹੜੇ ਆਉਂਦੇ ਸਾਰੇ ਹੌਲੀ ਹੌਲੀ ਗੱਲਾਂ ਕਰਦੇ, ਤੂੰ ਕਿੰਨਾ ਰੌਲਾ ਪਾਇਆ ਆਣ ਕੇ।
ਮੈਂ ਕਿਹਾ ਦਾਦੀ ਨੂੰ ਵੀ ਵਧਾਈਆਂ ਲੱਖ ਲੱਖ।
ਹਾਂਜੀ, ਤੁਹਾਨੂੰ ਧੰਨਵਾਦ ਤੁਹਾਡਾ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਹਾਂਜੀ। ਓ ਬੱਲੇ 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 ਬੱਲੇ, ਕਿੱਦਾਂ ਕਿੱਦਾਂ ਕਿੱਦਾਂ।